ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਆ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਮੰਡੇ ਦਾ ਤੇ ਅੱਜ ਹੈਗੀ ਆ ਅਹੋਈ ਅਸ਼ਟਮੀ, ਤੇ ਅੱਜ ਅਹੋਈ ਅਸ਼ਟਮੀ ਦਾ ਆਪਾਂ ਮੱਥਾ ਟੇਕਾਂਗੇ। ਬੱਚਿਆਂ ਦੇ ਲਈ ਹਨਾ ਵਰਤ ਰੱਖਿਆ ਹੋਇਆ ਮੈਂ, ਤੇ ਆਪਣੇ ਬੱਚਿਆਂ ਦੇ ਲਈ। ਹੋਰ ਕਿਹੜੀਆਂ ਕਿਹੜੀਆਂ ਭੈਣਾਂ ਨੇ ਵਰਤ ਰੱਖਿਆ ਜ਼ਰੂਰ ਦੱਸਿਓ। ਮੈਂ ਆਪਣੇ ਬੱਚਿਆਂ ਦੇ ਲਈ ਵਰਤ ਰੱਖਿਆ ਅਹੋਈ ਅਸ਼ਟਮੀ ਦਾ। ਪਹਿਲਾਂ ਮੈਂ ਕੱਲ ਬਿਮਾਰ ਸੀਗੀ, ਕੱਲ ਮੈਨੂੰ ਫੀਵਰ ਸੀਗਾ। ਕੱਲ ਪਹਿਲਾਂ ਮੇਰੀ ਸਲਾਹ ਨਹੀਂ ਸੀਗੀ ਵੀ ਮੈਂ ਰੱਖੂੰਗੀ, ਸ਼ਾਇਦ ਇਹ ਰੱਖ ਹੋਵੇ, ਪਰ ਅੱਜ ਹਿੰਮਤ ਜੀ ਪਾ ਕੇ ਫਿਰ ਮੈਂ ਉੱਠ ਕੇ ਆਪਣਾ ਰੱਖਿਆ। ਤੇ ਸੂਟ ਆਪਾਂ ਨੇ ਸਿੰਪਲ ਪਾਇਆ, ਕਿਉਂਕਿ ਤੁਹਾਨੂੰ ਪਤਾ ਵੀ ਗੁਲਗੁਲੇ ਕਚੋਰੀਆਂ ਬਣਨੀਆਂ ਹੁੰਦੀਆਂ ਨੇ ਹਨਾ, ਆਪਾਂ ਨੇ ਚੱਕਰਾ ਭਰਨਾ ਹੁੰਦਾ ਚੱਕਰੀ, ਤੇ ਉਹਦੇ ਕਰਕੇ ਫਿਰ ਛਿੱਟੇ ਛੱਟੇ ਪੈ ਜਾਂਦੇ ਨੇ, ਤਾਂ ਕਰਕੇ ਆਪਾਂ ਸੂਟ ਸਿੰਪਲ ਹੀ ਰੱਖਿਆ, ਸਿੰਪਲ ਸੂਟ ਅੱਜ ਪਾਇਆ ਏ।
ਸੋਹਣੇ ਲੱਗਦੇ ਆ ਦੇਖੋ ਗਾਇਸ।
ਪਰ ਫਿਰ ਹੁਣ ਬੱਚੇ ਮੇਰੇ ਸਕੂਲ ਤੋਂ ਹੁਣੇ ਆਏ ਨੇ, ਅੱਜ ਇਹਨਾਂ ਦਾ ਹਾਫ ਡੇ ਸੀਗਾ ਤੇ ਆ ਗਏ ਸਕੂਲ ਤੋਂ। ਬਸ ਹੁਣ ਦੋ ਵੱਜ ਗਏ, ਤਿੰਨ ਕੁ ਵਜੇ ਫਿਰ ਮੈਂ ਮੱਥਾ ਟੇਕੂੰਗੀ। ਤੇ ਕਿਹੜੀਆਂ ਕਿਹੜੀਆਂ ਭੈਣਾਂ ਨੇ ਵਰਤ ਰੱਖਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਰੱਖਦੀ ਹੁੰਦੀ ਆ ਅਹੋਈ ਅਸ਼ਟਮੀ ਦਾ ਵਰਤ। ਤੇ ਹੋਰ ਕੀ ਕਹਿਣਾ ਸੀ, ਹਾਂਜੀ, ਪਿਛਲੇ ਵਲੌਗ ਨੂੰ ਪਿਆਰ ਜ਼ਰੂਰ ਦਿਓ। ਕਰਵਾ ਚੌਥ ਵਾਲਾ ਵਲੌਗ ਆ ਜਿਹੜਾ ਬਹੁਤ ਘੱਟ ਜਾਣਿਆਂ ਨੇ ਦੇਖਿਆ, ਪਲੀਜ਼ ਸਾਰੇ ਜਾਣੇ ਜ਼ਰੂਰ ਦੇਖਿਓ।
ਤੁਸੀਂ ਲਗਾਤਾਰ ਨਹੀਂ ਪਾ ਰਹੇ ਨਾ ਤਾਂ।
ਮੈਂ ਲਗਾਤਾਰ ਨਹੀਂ ਵਲੌਗ ਪਾ ਰਹੀ, ਪਰ ਮੈਂ ਕਰੂੰਗੀ, ਕੰਟੀਨਿਊ ਸ਼ੁਰੂ ਕਰੂੰਗੀ, ਕਿਉਂਕਿ ਮੈਂ ਆਪਣਾ ਦੀਵਾਲੀ ਦੀਆਂ ਸਫਾਈਆਂ ਦਾ ਵੀ ਹਜੇ ਅਭਿਆਨ ਸ਼ੁਰੂ ਕਰਨਾ ਏ, ਤੇ ਉਹ ਹਜੇ ਸਟੋਰ ਦਾ ਹੀ ਹੋਇਆ ਇੱਕ, ਤੇ ਬਾਕੀ ਪਰਦੇ ਵਗੈਰਾ ਵਾਸ਼ ਕੀਤੇ ਆ, ਬਾਕੀ ਸਾਰਾ ਹਜੇ ਰਹਿ ਰਿਹਾ ਏ ਕਰਨੇ ਤੋਂ। ਮੈਂ ਕਿਹਾ ਚਲੋ ਵੀ ਹੁਣ ਆਹ ਅਹੋਈ ਅਸ਼ਟਮੀ ਤੋਂ ਬਾਅਦ ਲੱਗਾਂਗੇ ਕਰਨ, ਤੇ ਇੱਕ ਦਿਨ ਫਿਰ ਇਹਦੇ ਪਾਪਾ ਨੂੰ ਨਾਲ ਲਾ ਕੇ ਫਿਰ ਮੈਂ ਕਰੂੰਗੀ, ਇਕੱਲੀ ਤੋਂ ਫਿਰ ਮੇਰੇ ਤੋਂ ਨਹੀਂ ਹੁੰਦਾ ਹੈਗਾ ਇੰਨਾ ਕੰਮ। ਇਹਦੇ ਪਾਪਾ ਫਿਰ ਖਿੱਚ ਧੂ ਕਰਨੀ ਹੁੰਦੀ ਆ ਨਾ ਬੈਡਾਂ ਦੀ, ਤੇ ਉਹ ਫਿਰ ਨਾਲ ਲੱਗਣਗੇ ਕਰਨ। ਤੇ ਬਾਕੀ ਜੀ ਪਲੀਜ਼ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ, ਜੇ ਵਲੌਗ ਦੇਖਦੇ ਹੋ ਤਾਂ ਲਾਈਕ ਵੀ ਜ਼ਰੂਰ ਕਰਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਹੁਣ ਮੈਂ ਤਿੰਨ ਕੁ ਵਜੇ ਵਜੇ ਮਿਣਸੂੰਗੀ, ਮਿਣਸ ਕੇ ਹਨਾ ਫਿਰ ਉਸ ਤੋਂ ਬਾਅਦ ਆਪਣਾ ਚਾਹ ਪਾਣੀ ਹੈ ਜਿਹੜਾ ਉਹ ਪੀਊਂਗੀ। ਫਿਰ ਉਸ ਤੋਂ ਬਾਅਦ ਜਲਦੀ ਨਿਕਲ ਜਾਂਦੇ ਨੇ ਤਾਰੇ, ਸੱਤ ਸਾਢੇ ਸੱਤ ਦੇ ਵਿੱਚ ਵਿੱਚ ਨਿਕਲ ਜਾਂਦੇ ਹੁੰਦੇ ਨੇ। ਤੇ ਫਿਰ ਮੈਂ ਜਿਹੜੇ ਗੁਲਗੁਲੇ ਕਚੌਰੀਆਂ ਨੇ ਉਹ ਚਾਰ ਸਾਢੇ ਕੁ ਚਾਰ ਵਜੇ ਸ਼ੁਰੂ ਕਰ ਲੂੰਗੀ ਜਾਂ ਪੰਜ ਕੁ ਵਜੇ ਬਣਾਉਣੇ ਸ਼ੁਰੂ ਕਰ ਲੂੰਗੀ।
ਤਾਰਿਆਂ ਨਾਲ ਖੁੱਲਦੇ ਨੇ, ਤਾਰਿਆਂ ਨਾਲ ਖੁੱਲ।
ਤੇ ਅੱਜ ਹੈ ਤਾਰੇ ਨੂੰ ਦੇਈਦਾ ਹੁੰਦਾ ਏ ਜਲ। ਤੇ ਫਿਰ ਨਾ ਆਪਾਂ ਗੁਲਗੁਲੇ ਕਚੌਰੀਆਂ ਬਣਾਵਾਂਗੇ। ਗੁਲਗੁਲੇ ਕਚੌਰੀਆਂ ਕਿਵੇਂ ਬਣਾਵਾਂਗੇ, ਜੇ ਤੁਸੀਂ ਵੀ ਖਾਣੀਆਂ ਤਾਂ ਆ ਜਿਓ। ਮੇਰੇ ਪਿੱਛੇ ਮੁੰਡਾ ਡਾਂਸ ਕਰ ਰਿਹਾ ਏ, ਕੱਪੜੇ ਨਹੀਂ ਪਾਏ ਹੋਏ ਉਹਨੇ,
ਦਿਖਾਵਾਂ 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 ਵੀ ਇੱਜ਼ਤ ਨਹੀਂ ਰਹਿਣੀ ਤੇਰੀ।
ਤੇ ਕੱਪੜੇ ਨਹੀਂ ਪਾਏ ਹੋਏ, ਡਰੈਸ ਖੋਲ ਕੇ ਹਟਿਆ ਸਕੂਲ ਤੋਂ ਆ ਕੇ, ਤੇ ਨਾ ਡਾਂਸ ਕਰ ਰਿਹਾ ਵੀ ਕਚੌਰੀਆਂ ਬਣਨੀਆਂ ਨੇ ਕਚੌਰੀ। ਖੁਸ਼ ਹੋਇਆ ਪਿਆ ਵੀ ਅੱਜ ਮੰਮਾ ਕਚੌਰੀਆਂ ਬਣਾਉਣਗੇ। ਬਸ ਮੈਨੂੰ ਇੱਕ ਇੱਕ ਚੀਜ਼ ਦੀ ਕਮੀ ਆ, ਧਨੀਆ ਨਹੀਂ ਹੈਗਾ, ਧਨੀਏ ਦੀ ਕਮੀ ਆ।
ਹੂੰ।
ਤੇ ਬਾਕੀ ਮੈਂ ਪੁੱਛਦੀ ਹਾਂ ਸਾਡੀ ਆਂਟੀ ਨੇ, ਜੇ ਉਹਨਾਂ ਨੇ ਲਾਇਆ ਹੋਇਆ ਧਨੀਆ ਫਿਰ ਮੈਂ ਉਹਨਾਂ ਤੋਂ ਪੁੱਛਦੀ ਹਾਂ, ਫਿਰ ਉਹਨਾਂ ਤੋਂ ਮੰਗਾ ਲਾਂਗੇ ਆਪਾਂ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਫੇਰ ਜਦੋਂ ਮੱਥਾ ਟੇਕਾਂਗੇ।
ਆ
ਆ ਮੰਮੀ ਮੈਂ ਓਏ ਓਏ।
ਹਾਂਜੀ ਫਰੈਂਡਸ, ਹਾਂਜੀ ਕੋਈ ਨਾ।
ਇੱਧਰ ਆ ਜਾਓ, ਉੱਧਰ ਬਰਾਵਲਟ ਪੈ ਰਹੀ ਆ।
ਹਾਂਜੀ ਫਰੈਂਡਸ, ਆਪਾਂ ਨੇ ਆਲੂ ਆ ਜਿਹੜੇ ਉਹ ਵੀ ਉਬਾਲ ਕੇ ਰੱਖ ਲਏ ਤੇ ਚਾਹ ਮੈਂ ਬਣਾ ਲਈ, ਹੁਣ ਚਾਹ ਪੀਊਂਗੀ। ਤੇ ਇੱਧਰ ਆਪਾਂ ਨੇ ਸ਼ੱਕਰ ਔਰ ਚੀਨੀ ਮਿਕਸ ਕਰਕੇ ਵੀ ਭਿਉਂ ਕੇ ਰੱਖਤੀ। ਤੇ ਹੁਣ ਮੈਂ ਮੱਥਾ ਟੇਕੂੰਗੀ, ਤਿੰਨ ਵੱਜ ਚੁੱਕੇ ਨੇ ਤੇ ਬਾਹਰ ਹੁਣ ਮੱਥਾ ਟੇਕ ਕੇ ਆਉਨੇ ਆਪਾਂ। ਅੱਜ ਸਿਹਤ ਥੋੜੀ ਜਿਹੀ ਡਾਊਨ ਆ, ਅੱਜ ਸਿਹਤ ਥੋੜੀ ਜਿਹੀ ਡਾਊਨ ਚੱਲਦੀ ਆ। ਤੇ ਆਪਾਂ ਹੁਣ ਲੱਗੇ ਆ ਮੱਥਾ ਟੇਕਣ ਮਿਣਸਣ। ਤੇ ਮੈਂ ਇੱਦਾਂ ਹੀ ਮਿਣਸਦੀ ਹੁੰਦੀ ਹਾਂ ਝੱਕਰੀ ਵੀ, ਕਰੂਆ ਕਰੂਏ ਨੂੰ ਵੀ ਤੇ ਝੱਕਰੀਆਂ ਨੂੰ ਵੀ। ਹੁਣ ਇਹ ਮਿਣਸ ਕੇ ਮੈਂ ਸਹਿਜ ਨੂੰ ਦੇ ਦੂੰਗੀ, ਉਸ ਤੋਂ ਬਾਅਦ ਫਿਰ ਮੈਂ ਚਾਹ ਪੀ ਲੂੰਗੀ, ਖਾ ਐਪਲ ਖਾਣਾ ਹੋਊਗਾ ਤਾਂ ਖਾ ਲੂੰਗੀ, ਹੈ ਨਾ। ਫਿਰ ਉਸ ਤੋਂ ਬਾਅਦ ਝੱਕਰੀ ਦਾ ਵਰਤ ਜਿਹੜਾ ਝੱਕਰੀ ਆ ਹੈ ਨਾ, ਉਹ ਫਿਰ ਭਰਾਂਗੇ ਆਪਾਂ, ਬਣਾਵਾਂਗੇ ਗੁਲਗੁਲੇ ਕਚੌਰੀਆਂ ਤੇ ਫਿਰ ਉਹ ਹੀ ਮਾਤਾ ਦੇ ਮੂਹਰੇ ਰੱਖ ਕੇ ਮੱਥਾ ਟੇਕਾਂਗੇ ਤੇ ਫਿਰ ਬੱਚਿਆਂ ਨੂੰ ਝੱਕਰੀ ਦੇ ਦਾਂਗੇ। ਲਓ ਜੀ, ਹੁਣ ਆਪਾਂ ਨੇ ਸਹਿਜ ਨੂੰ ਦੇਣੀ ਆ ਇਹ। ਚਲੋ ਫਿਰ ਬੰਦ ਕਰਦੇ ਆ ਕੈਮਰਾ। ਹਾਂਜੀ ਫਰੈਂਡਸ, ਹੁਣ ਮੈਂ ਲੱਗ ਗਈ, ਮੈਂ ਚਾਹ ਦਾ ਘੁੱਟ ਪੀ ਲਿਆ ਆਪਣਾ ਤੇ ਨੀਂਦ ਆ ਰਹੀ ਆ। ਮੈਂ ਕਿਹਾ ਵੀ ਚੱਲ ਪਹਿਲਾਂ ਤਿਆਰੀ ਜੀ ਕਰਕੇ ਰੱਖ ਦੇਵਾਂ ਹਨਾ, ਫਿਰ ਮੈਂ ਬਾਅਦ ਵਿੱਚ ਉਹ ਕਰਦੀ ਆ। ਹੁਣ ਆਪਾਂ ਆਲੂ ਛਿੱਲ ਕੇ ਰੱਖ ਦਾਂਗੇ, ਆਲੂਆਂ ਨੂੰ ਛਿੱਲ ਕੇ ਫਿਰ ਕਚੋਰੀਆਂ ਤੇ ਗੁਲਗੁਲਿਆਂ ਦੀ ਤਿਆਰੀ ਹਨਾ। ਮੈਂ ਪੰਜ ਸਾਢੇ ਕੁ ਪੰਜ ਵਜੇ ਲੱਗੂੰਗੀ ਬਣਾਉਣ। ਤੇ ਵੈਸੇ ਵੀ ਸਾਡੇ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਮਤਲਬ ਕਿ ਜੇ ਮੈਂ ਲੱਗ ਵੀ ਗਈ, ਕੀ ਕਹਿੰਦੇ ਆ, ਛੇ ਵਜੇ ਵੀ ਲੱਗ ਗਈ ਤਾਂ ਵੀ ਵਧੀਆ ਟਾਈਮ ਬਣ ਜਾਣੀ ਆ, ਕਿਉਂਕਿ ਕਿਹੜਾ ਬਹੁਤ ਬੜਾ ਟੱਬਰ ਆ ਹਨਾ, ਉਹ ਟੱਬਰ ਵਾਲਿਆਂ ਨੂੰ ਸਾਜਰੇ ਲੱਗਣਾ ਪੈਂਦਾ ਏ, ਅਸੀਂ ਚਾਰ ਤਾਂ ਜਾਣੇ ਆ। ਤੇ ਮੈਂ ਕਿਹਾ ਚੱਲ ਵੀ ਆਲੂ ਪਹਿਲਾਂ ਛਿੱਲਦਾ, ਪਹਿਲਾਂ ਮੈਂ ਲੱਗੀ ਸੌਣ, ਸਹਿਜ ਕਹਿੰਦੀ ਮੰਮਾ ਸੋ ਜਾਓ, ਮੈਂ ਕਿਹਾ ਨਹੀਂ, ਹੁਣ ਪਹਿਲਾਂ ਮੈਨੂੰ ਆਲੂ ਛਿੱਲ ਕੇ ਰੱਖ ਦੇਣ ਦੇ ਤਿਆਰੀ ਕਰਕੇ। ਤੇ ਇੱਕ ਚੀਜ਼ ਦੀ ਘਾਟ ਆ, ਮੈਂ ਰਾਤ ਨਾ ਮੇਰੇ ਤੋਂ ਗਲਤੀ ਬਹੁਤ ਬੜੀ ਹੋ ਗਈ, ਸ਼ਾਇਦ ਪਾਪਾ ਤੋਂ ਗਲਤੀ ਹੋ ਗਈ ਸ਼ਾਇਦ, ਧਨੀਆ ਦਾ ਮੰਗਵਾਉਣਾ ਭੁੱਲ ਗਈ ਮੈਂ।
ਹੁਣ ਧਨੀਆ ਉਰੇ ਤੋਂ ਮਿਲ ਨਹੀਂ ਰਿਹਾ ਹੈਗਾ ਕਿਤੇ ਤੋਂ ਵੀ। ਤੇ ਪਾ ਹੈਂ ਪਾਪਾ ਨੇ ਤਾਂ ਰਾਤ ਤੱਕ ਆਉਣਾ ਹੈ, ਜਦ ਤੱਕ ਮੱਥਾ ਟੇਕਣਾ ਉਹ ਤੋਂ ਪਹਿਲਾਂ ਤਾਂ ਮੈਂ ਬਣਾ ਕੇ ਰੱਖ ਦੇਣੇ ਆ।
ਪਾਪਾ ਪਾਪਾ ਨੇ ਆਉਣਾ ਨਹੀਂ?
ਮੇਰੇ ਤਾਂ ਬਸ ਆਹੀ ਗਲਤੀ ਹੋ ਗਈ, ਮੈਨੂੰ ਧਨੀਆ ਹਰਾ ਧਨੀਆ, ਉਹ ਸੁੱਕਾ ਧਨੀਆ ਤਾਂ ਹੈਗਾ ਏ ਪਾਊਡਰ ਤਾਂ, ਪਰ ਹਰੇ ਧਨੀਏ ਦੀ ਜਿਹੜੀ ਖੁਸ਼ਬੂ ਆ ਉਹ ਤਾਂ ਲਹਿਦੀ ਓ ਹੁੰਦੀ ਆ ਨਾ ਕਚੌਰੀਆਂ ਦੇ ਵਿੱਚ, ਉਹ ਤਾਂ ਜਾਨ ਪਾ ਦਿੰਦਾ ਕਚੌਰੀਆਂ 'ਚ। ਤੇ ਖੰਨੇ ਤੋਂ ਤਾਂ ਮਿਲ ਜਾਂਦਾ, ਉਰੇ ਪਿੰਡਾਂ 'ਚ ਘੱਟ ਮਿਲਦਾ ਏ ਹੁਣ, ਕਿਉਂਕਿ ਹਜੇ ਧਨੀਆ ਹੋਇਆ ਨਹੀਂ ਨਾ, ਹੁਣ ਨਵਾਂ ਲਾਇਆ ਸਾਰਿਆਂ ਲੋਕਾਂ ਨੇ, ਉਹਦੇ ਕਰਕੇ ਥੋੜ੍ਹਾ ਜਿਹਾ ਉਹ ਆ। ਬਸ ਧਨੀਆ ਹੁਣ ਭਾਈ ਭਾਈ ਵੀ ਨਹੀਂ ਆਇਆ ਸਬਜ਼ੀ ਵਾਲਾ ਕੋਈ, ਮੈਂ ਤਾਂ ਕਹਿੰਦੀ ਹਾਂ ਕੋਈ ਉਹੀ ਬੋਲ ਪਵੇ, ਆ ਜਾਵੇ ਜੇ ਮਿਲ ਜਾਵੇ ਕਿਸੇ ਕੋਲੋਂ। ਤੇ ਜਿਹੜੇ ਨੇ ਆਉਣਾ ਉਹ ਰਾਤ ਨੂੰ ਹਨੇਰੇ ਹੋਏ ਆਊਗਾ, ਜਦ ਤੱਕ ਤਾਂ ਮੈਂ ਬਣਾ ਲੈਣੀਆਂ ਨੇ। ਆਜੋ ਜਿਹਨੇ ਜਿਹਨੇ ਮੇਰੇ ਹੱਥ ਦੀਆਂ ਕਚੌਰੀਆਂ ਖਾਣੀਆਂ ਨੇ।
ਆ ਵੀ ਤੈਨੂੰ ਜ਼ੁਕਾਮ ਹੋਇਆ ਹੋਇਆ।
ਗੋਲੀ ਲੈ ਲਾ ਵੀ, ਚੱਲ ਗੋਲੀ ਲੈ ਲੈ ਐਲਰਜੀ ਵਾਲੀ, ਐਲਰਜੀ ਵਾਲੀ ਗੋਲੀ ਚੱਕ।
ਚੱਕਦਾ, ਤੁਸੀਂ ਵੀਡੀਓ ਬੰਦ ਕਰ ਦੋ।
ਉਧਰ ਪਈ ਆ ਰਸੋਈ 'ਚ ਪਈ ਆ, ਉੱਥੇ ਹੀ ਲਿਆ, ਸਹਿਜ ਨੇ ਲਈ ਸੀ। ਤੇ ਚਲੋ ਜੀ ਮੈਂ ਆਲੂ ਛਿੱਲ ਲਵਾਂ, ਆਲੂ ਛਿੱਲ ਕੇ ਫਿਰ ਮੈਂ ਰੈਸਟ ਕਰੂੰਗੀ, ਦੇਖਦੀ ਆ, ਫਿਰ ਉਸ ਤੋਂ ਬਾਅਦ ਲੱਗਾਂਗੇ ਆਪਾਂ ਕਚੌਰੀਆਂ। ਫਿਰ ਤੁਸੀਂ ਵੀ ਅੱਜ ਮੇਰੇ ਨਾਲ ਬਣਾਇਓ ਤੇ ਨਾਲ ਨਾਲ ਖਾਇਓ। ਚਲੋ ਜੀ ਮਿਲਦੇ ਆ ਤੁਹਾਨੂੰ ਫਿਰ। ਹਾਂਜੀ ਫਰੈਂਡਸ, ਇਹ ਹੈਗੀ ਚੱਕਰੀ, ਇਹ ਮੈਂ ਛੋਟੀ ਜਿਹੀ ਚੱਕਰੀ ਮੰਗਾਈ ਸੀ ਪਿਛਲੇ ਸਾਲ, ਬੜੀ ਸੀਗੀ ਜਿਹੜੀ ਉਹ ਟੁੱਟ ਗਈ ਸੀਗੀ, ਨਿਆਣਿਆਂ ਨੇ ਖੇਲਦਿਆਂ ਨੇ ਭੰਨਤੀ ਸੀਗੀ, ਤੇ ਫਿਰ ਮੈਂ ਛੋਟੀ ਜਿਹੀ ਮੰਗਾ ਲਈ ਸੀਗੀ, ਪਿਛਲੇ ਸਾਲ ਦੀ ਮੰਗਾਈ ਹੋਈ ਹੈ ਮੇਰੀ ਛੋਟੀ ਜੀ।
ਚੋਟੀ ਜੀ।
ਤੇ ਇੱਧਰ ਆਪਣਾ ਆਲੂਆਂ ਦਾ ਮਿਕਸਚਰ ਵੀ ਤਿਆਰ ਆ, ਇਹ 'ਚ ਨਮਕ ਪਾਉਣਾ, ਫਿਰ ਇਹਨੂੰ ਬਸ ਮਿਕਸ ਕਰਨਾ ਏ। ਤੇ ਆਟਾ ਵੀ ਆਪਾਂ ਨੇ ਗੁੰਨ ਲਿਆ, ਤੇ ਇੱਧਰ ਆਪਾਂ ਨੇ
ਗੁਲਗੁਲਿਆਂ ਦਾ ਮਿਕਸਚਰ ਤਿਆਰ ਕਰ ਲਿਆ।
ਹੈਂ ਗੁਲਗੁਲਿਆਂ ਦਾ ਵੀ ਮਿਕਸਚਰ ਤਿਆਰ ਆ। ਤੇ ਬਸ ਹੁਣ ਗੁਲਗੁਲੇ ਬਣਾਉਣੇ ਸ਼ੁਰੂ ਕਰਨੇ ਆ। ਤੇਲ ਆਪਣਾ ਇੱਧਰ ਗਰਮ ਹੋ ਰਿਹਾ ਨਾਲ ਦੀ ਨਾਲ, ਤੇ ਗਰਮੀ ਬਹੁਤ ਜ਼ਿਆਦਾ ਏ।
ਮੈਂ ਕਿਹਾ ਸੀ ਮੰਮਾ ਪੱਖਾ ਲਾ ਲਓ, ਪਰ ਜਦੋਂ ਪੱਖਾ ਲਾਉਂਦੇ ਆ ਤਾਂ ਗੈਸ
ਗੈਸ ਨਹੀਂ, ਧੂੰਆਂ ਹੀ ਧੂੰਆਂ ਅੰਦਰ ਹੋ ਜਾਣਾ। ਐਡਜਸਟ ਫੈਨ ਚਲਾ ਦੇ, ਐਡਜਸਟ ਫੈਨ ਚਲਾ ਦੇ।
ਗੈ ਉਹ ਵੀ ਏਦਾਂ ਹੋਣ ਲੱਗ ਬੰਦ ਹੋਣ ਲੱਗ ਜਾਂਦਾ ਨਾ। ਹੁਣ ਮੈਨੂੰ ਲੱਗਦਾ ਆਵਾਜ਼ ਆਊਗੀ।
ਕੋਈ ਗੱਲ ਨਹੀਂ, ਮਾੜਾ ਜਿਹਾ ਦੇਖ ਲੈਂਦੇ ਆ, ਬਸ ਇੱਕ ਵਾਰ ਦੇਖਣਾ। ਹਾਂ, ਤੇਲ ਜੀ ਆਪਣਾ ਹੋ ਚੁੱਕਿਆ ਗਰਮ, ਤੇ ਮੈਨੂੰ ਹੱਥ ਨਾਲ ਬਣਾਉਣ ਦੀ ਆਦਤ ਆ, ਗੁਲਗੁਲੇ ਆਪਾਂ ਹੱਥ ਨਾਲ ਬਣਾਵਾਂਗੇ। ਤੇਲ ਜ਼ਿਆਦਾ ਹੀ ਗਰਮ ਹੋ ਗਿਆ ਸਾਰੇ, ਘੱਟ ਕਰੀ ਗੈਸ।
ਨਾ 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 ਨਾ, ਮੈਂ ਤਾਂ ਆਈ ਸੀ ਮੈਂ ਜਲ ਗਏ, ਪਰ ਜਲੇ ਨਹੀਂ ਹੈਗੇ। ਇਹ ਹੈਗੇ ਜੀ ਸ਼ੱਕਰ ਔਰ ਚੀਨੀ ਦੇ ਮਿਕਸ ਗੁਲਗੁਲੇ। ਅੱਧੀ ਸ਼ੱਕਰ ਪਾਈ ਹੈ ਜੀ, ਅੱਧੀ ਆਪਾਂ ਨੇ ਪਾਈ ਹੈ ਚੀਨੀ, ਕਿਉਂਕਿ ਫਿਰ ਸ਼ੱਕਰ ਕੱਲੀ ਨਾਲ ਨਾ ਮਿੱਠਾ ਘੱਟ ਰਹਿ ਜਾਂਦਾ,
ਫਿਰ ਫਿੱਕੇ ਫਿੱਕੇ ਜਿਹੇ ਬਣ ਗਏ।
ਫਿਰ ਫਿੱਕੇ ਫਿੱਕੇ ਲੱਗੀ ਜਾਂਦੇ ਨੇ, ਤਾਂ ਕਰਕੇ ਮੈਂ ਦੋਨੋਂ ਚੀਜ਼ਾਂ ਮਿਕਸ ਕਰ ਲੈਂਦੀ ਆ। ਦੇਖੋ ਆਹ ਦੇ ਕਿੰਨੇ ਸੋਹਣੇ ਫੁੱਲੇ ਫੁੱਲੇ, ਦੇਖੋ ਮੈਂ ਥੋੜਾ ਥੋੜਾ ਪਾਇਆ ਸੀਗਾ, ਫੁੱਲ ਦੇਖੋ ਕਿੱਡੇ ਗਏ।
ਉਹ ਲਾਸਟ ਵਾਲਾ ਏਦਾਂ ਨਹੀਂ ਲੱਗਦਾ ਮੰਮਾ,
ਪਰ ਮੈਂ ਨਾ ਇਹ ਮੈਂ ਪਹਿਲਾਂ ਘੋਲ ਕੇ ਰੱਖ ਲੈਂਦੀ ਆ,
ਉਹ ਲਾਸਟ ਵਾਲਾ ਏਦਾਂ ਨਹੀਂ ਲੱਗਦਾ ਵੀ ਗੁਲਾਬ ਜਾਮੁਨ ਹੁੰਦੇ ਆ।
ਮੈਂ ਨਾ ਪਹਿਲਾਂ ਬਣਾ ਲੈਂਦੀ ਆ, ਕਿਉਂਕਿ ਆਟਾ ਨਾ ਜੇ ਆਪਾਂ ਪਹਿਲਾਂ ਥੋੜਾ ਜਿਹਾ ਰੱਖ ਦਾਂਗੇ ਤਾਂ ਫੁੱਲਣ ਲੱਗ ਜਾਂਦੇ ਨੇ ਆਪੇ, ਫਿਰ ਆਪਾਂ ਨੂੰ ਨਾ ਉਹ ਪਾਉਣ ਦੀ ਲੋੜ ਨਹੀਂ ਪੈਂਦੀ ਮਿੱਠਾ ਸੋਡਾ। ਮੈਂ ਮਿੱਠਾ ਸੋਡਾ ਕਦੇ ਨਹੀਂ ਪਾਇਆ ਹੈਗਾ। ਇੰਨੇ ਸੋਹਣੇ ਫੁੱਲੇ ਫੁੱਲੇ ਬਣਦੇ ਨੇ ਨਾ। ਲਓ ਜੀ, ਆਪਾਂ ਗੈਸ ਕਰ ਲੈਂਦੇ ਤੇਜ਼। ਮੈंने ਗੈਸ ਉੱਪਰ ਚੱਕੋ ਫੋਨ ਨੂੰ, ਬਾਹਾਂ ਥੱਕ ਜਾਂਦੀਆਂ ਨੇ। ਦੇਖੋ ਜੀ,
ਚਿੱਟੇ ਹੋਏ ਸੀ ਫਿਰ।
ਬਸ ਹੁਣ ਗੁਲਗੁਲੇ ਬਣਾ ਲਈਏ ਜਲਦੀ ਜਲਦੀ, ਫਿਰ ਆਪਾਂ ਝੱਕਰੀ ਚ ਪਾ ਦੇਣੇ ਆ। ਪਹਿਲਾਂ ਇੱਧਰ ਰੱਖਾਂਗੇ, ਫਿਰ ਝੱਕਰੀ ਚ ਪਾਵਾਂਗੇ ਤੇ ਫਿਰ ਉਸ ਤੋਂ ਬਾਅਦ ਬਣਾਵਾਂਗੇ ਕਚੌਰੀਆਂ। ਚਲੋ ਜਦੋਂ ਹੁਣ ਮੈਂ ਕਚੌਰੀਆਂ ਬਣਾਉਂਗੀ ਤੁਹਾਨੂੰ ਫੇਰ ਮਿਲਦੀ ਆ। ਹਾਂਜੀ ਫਰੈਂਡਸ, ਹੁਣ ਆਪਾਂ ਲੱਗ ਗਏ ਕਚੌਰੀਆਂ ਬਣਾਉਣ। ਇੱਧਰ ਦੇਖੋ ਬਣ ਚੁੱਕੀਆਂ ਨੇ। ਸਹਿਜ ਗੁਰਦੁਆਰਾ ਸਾਹਿਬ ਚਲੇ ਗਏ ਸੀ, ਤਾਂ ਕਰਕੇ ਤੁਹਾਨੂੰ ਦਿਖਾ ਨਹੀਂ ਪਾਏ। ਬਸ
ਖੜ ਜਾ, ਉਹ ਕਾਹਤੇ ਨਹੀਂ ਆ ਰਿਹਾ?
ਬਸ ਚਾਰ ਪੰਜ ਰਹਿ ਗਈਆਂ ਹੁਣ ਤਾਂ,
ਹੁਣ ਆਇਆ।
ਕਿਉਂਕਿ ਬਣ ਚੁੱਕੀਆਂ ਨੇ ਕਚੌਰੀਆਂ। ਸਹਿਜ ਗੁਰਦੁਆਰਾ ਸਾਹਿਬ ਚਲੇ ਗਈ ਸੀਗੀ। ਆਜੋ ਜੀ ਨੇ ਗਰਮਾ ਗਰਮ ਕਚੌਰੀਆਂ ਖਾਣੀਆਂ ਨੇ, ਸਪਾਈਸੀ ਸਪਾਈਸੀ
ਮੰਮਾ ਦੇ ਹੱਥ ਦੀਆਂ ਯੰਮੀ ਯੰਮੀ।
ਸਪਾਈਸੀ।
ਹੁਣ ਆਪਾਂ ਪਹਿਲਾਂ ਮੱਥਾ ਟੇਕਾਂਗੇ ਨਾ ਇਹਨਾਂ ਦਾ,
ਤਾਰਾ ਦੇਖਤਾ ਨਿਕਲਿਆ ਕੋਈ?
ਦੇਖ ਕੇ ਆਉਂਦੇ ਆ। ਖੜ ਜਾਓ ਗਾਇਸ, ਆਪਾਂ ਦੇਖ ਕੇ ਆਉਂਦੇ ਆ ਨਿਕਲਿਆ ਕਿ ਨਹੀਂ ਕੋਈ। ਮੰਮਾ ਨਿਕਲ ਗਿਆ। ਓ ਦੇਖੋ ਗਾਇਸ ਤਾਰਾ, ਓ ਦੇਖੋ ਮੰਮਾ ਆਜੋ, ਨਿਕਲ ਗਿਆ।
ਤਾਰਾ ਨਿਕਲ ਗਿਆ ਮੰਮਾ।
ਹਾਂਜੀ ਫਰੈਂਡਸ, ਇੱਥੇ ਆਪਾਂ ਗੁਲਗੁਲੇ ਕਚੌਰੀਆਂ ਬਣਾ ਲਏ ਸੀਗੇ ਤੇ ਮੱਥਾ ਟੇਕਣ ਲੱਗ ਗਏ ਸੀਗੇ। ਤੇ ਪਹਿਲਾਂ ਮੈਂ ਕਿਹਾ ਚਲੋ ਮੱਥਾ ਟੇਕ ਕੇ ਵੀ ਫਿਰ ਮੈਂ ਅਰਘ ਦਊਂਗੀ, ਜਲ ਦਊਂਗੀ ਆਪਣਾ ਤਾਰੇ ਨੂੰ। ਤਾਰੇ ਨਿਕਲ ਚੁੱਕੇ ਸੀਗੇ ਤੇ ਇੱਥੇ ਅਸੀਂ ਬੈਠ ਗਏ ਸੀਗੇ। ਬਸ ਮੈਂ ਇਸ ਤਰੀਕੇ ਨਾਲ ਹੀ ਮੱਥਾ ਟੇਕਦੀ ਹੁੰਦੀ। ਅੱਗੇ ਮੰਮੀ ਹੋਣੀ ਆਉਂਦੇ ਹੁੰਦੇ ਨੇ ਚੱਕਰੀ ਲੈ ਕੇ, ਇਸ ਵਾਰ ਮੈਂ ਉਹਨਾਂ ਨੂੰ ਜਵਾਬ ਦੇਤਾ ਸੀਗਾ। ਮੈਂ ਕਿਹਾ ਮੰਮੀ ਰਹਿਣ ਦਿਓ, ਕਿਉਂਕਿ ਡੈਡੀ ਵੀ ਕੰਮ ਤੇ ਸੀਗੇ, ਭਾਈ ਵੀ ਕੰਮ ਤੇ, ਫਿਰ ਮੰਮੀ ਮੈਂ ਕਿਹਾ ਵਿਚਾਰੀ ਕਿਹਦੇ ਨਾਲ ਆਉਂਦੀ। ਫਿਰ ਮੈਂ ਕਿਹਾ ਰਹਿਣ ਦਿਓ ਤੁਸੀਂ, ਦੀਵਾਲੀ ਨੂੰ ਹੁਣ ਥੋੜ੍ਹੇ ਦਿਨ ਰਹਿ ਗਏ, ਇਕੱਠੀ ਉਹ ਦੇ ਜਿਓ ਨਾ ਦੀਵਾਲੀ ਤੇ ਚੱਕਰੀ। ਤੇ ਮੈਂ ਕਿਹਾ ਵੀ ਚਲੋ ਹੁਣ ਇੱਥੇ ਆਪਾਂ ਥੋੜ੍ਹੇ ਜਿਹੇ ਫਰੂਟ ਰੱਖ ਲਏ ਸੀਗੇ ਤੇ ਆਪਣਾ ਚੱਕਰੀ ਰੱਖ ਲਈ ਸੀਗੀ ਤੇ ਦਾਣੇ ਦੀਵਾ, ਇੱਦਾਂ ਹੀ ਮੱਥਾ ਟੇਕਦੀ ਹੁੰਦੀ ਹਾਂ। ਇੱਦਾਂ ਲੋ ਜੀ ਆਪਾਂ ਆਪਣੇ ਬੱਚਿਆਂ ਨੂੰ ਦੇਤੀ ਸੀਗੀ ਚੱਕਰੀ। ਕੁੜੀਆਂ ਮੁੰਡਿਆਂ 'ਚ ਫਰਕ ਨਾ ਕਰਿਆ ਕਰੋ, ਜੇ ਤੁਹਾਡੇ ਕੁੜੀਆਂ ਵੀ ਆ ਤੁਸੀਂ ਉਹਨਾਂ ਦੀ ਵੀ ਸੁੱਖ ਭਾਲਿਆ ਕਰੋ, ਕਿਉਂਕਿ ਅੱਜ ਕੱਲ੍ਹ ਹਰੇਕ ਕੋਈ ਕੁੜੀਆਂ ਦਾ ਵੀ ਵਰਤ ਆ ਜਿਹੜਾ ਰੱਖ ਰਿਹਾ ਚੱਕਰੀਆਂ ਦਾ, ਵੀ ਚਲੋ ਸਾਡੇ ਧੀਆਂ ਨੇ, ਅਸੀਂ ਆਪਣੀਆਂ ਧੀਆਂ ਦੀ ਲੰਬੀ ਉਮਰ ਲਈ ਵਰਤ ਰੱਖੀਏ। ਧੀਆਂ ਦੇਖੋ ਇਹ ਚੀਜ਼ ਮੁੰਡੇ ਧੀ ਕੁੜੀਆਂ 'ਚ ਫਰਕ ਨਾ ਕਰਿਆ ਕਰੋ। ਮੈਂ ਤਾਂ ਆਪਣੇ ਦੋਨੇ ਬੱਚਿਆਂ ਲਈ ਰੱਖਦੀ ਹਾਂ। ਫਰੈਂਡਸ, ਆਪਾਂ ਹੁਣ ਚੱਲੇ ਆ ਅਰਘ ਦੇਣ ਤੇ ਬਾਹਰ ਤਾਰੇ ਨਿਕਲ ਚੁੱਕੇ ਨੇ। ਚਲੋ ਜੀ ਆਜੋ ਆਪਾਂ ਅਰਘ ਦੇਣ ਲਈ ਤਾਰਿਆਂ ਨੂੰ ਪਾਣੀ ਦੇ ਲਈਏ।
ਉਹ ਦੇਖੋ, ਦਿਖਦਾ ਨਹੀਂ ਹੋਣਾ ਤਾਰਾ। ਉਹ ਦੇਖੋ।
ਹਾਂ ਦੇਖੋ
ਹੂੰ ਖੁੱਲ ਗਿਆ ਮੰਮਾ ਦਾ ਘਰ।
ਜੀ, ਆਪਾਂ ਨੇ ਹੁਣ ਜਿਹੜਾ ਆਪਣਾ ਵਰਤ ਸੰਪੂਰਨ ਕਰ ਲਿਆ। ਸਾਹਿਬ ਦੇ ਪਾਪਾ ਆਉਣਗੇ ਲੇਟ, ਅਸੀਂ ਹੁਣ ਖਾਂਦੇ ਹਾਂ ਕਚੌਰੀਆਂ ਤੇ ਗੁਲਗੁਲੇ। ਤੁਸੀਂ ਖਾਣੇ ਆ ਤਾਂ ਆਜੋ, ਤੁਹਾਨੂੰ ਖਾ ਕੇ ਫੇਰ ਮਿਲਦੇ ਆ।
ਹਾਂ।
ਹਾਂਜੀ ਬੱਚਿਓ, ਕਚੌਰੀਆਂ ਕਿਹੋ ਜਿਹੀਆਂ ਬਣੀਆਂ ਨੇ?
ਬਹੁਤ ਸਵਾਦ ਨੇ ਗਾਇਜ਼, ਅੱਜ ਖਾ ਲਓ।
ਬਹੁਤ ਟੇਸਟੀ ਨੇ ਮੰਮਾ।
ਆਜੋ ਜੀ ਤੁਸੀਂ ਵੀ ਖਾ ਲਓ। ਇਹ ਤਾਂ ਲੱਗ ਗਿਆ ਆਪਣੀਆਂ ਕਚੌਰੀਆਂ ਖਾਣ। ਬਸ ਹੁਣ ਮੈਂ ਵੀ ਖਾਣੀ ਆ ਨਾਲ ਦਹੀਂ ਦੇ। ਮੈਂ ਆਪਣਾ ਦਹੀਂ ਬਣਾਇਆ ਰਾਇਤਾ, ਇਹ ਰਾਇਤਾ ਨਹੀਂ ਖਾਂਦੇ, ਸਿੰਪਲ ਦਹੀਂ ਖਾਂਦੇ ਨੇ। ਇਹਨੂੰ ਇਹਨਾਂ ਨੂੰ ਬੂੰਦੀ ਨਹੀਂ ਵਧੀਆ ਲੱਗਦੀ ਹੈਗੀ, ਮੈਨੂੰ ਬੂੰਦੀ ਵਾਲਾ ਵਧੀਆ ਲੱਗਦਾ ਰਾਇਤਾ।
ਜਾਣੀ ਗਾਇਸ ਅਸੀਂ ਹੁਣ
ਗਾਇਜ਼, ਇੰਨੇ ਸਵਾਦ ਨਾ, ਇੰਨੇ ਸਵਾਦ ਆ, ਨਜ਼ਾਰੇ ਹੀ ਆਉਂਦੇ ਖਾਣ।
ਨਜ਼ਾਰਾ ਹੀ ਆ ਗਿਆ। ਗਰਮੀ ਪਤਾ ਕਿੰਨੀ ਲੱਗਦੀ ਸੀ ਬਣਾਉਂਦੀ ਨੂੰ।
ਉਹ ਤੁਹਾਡੀ ਉਹ ਆ।
ਹੂੰ ਤੁਹਾਡੀ ਉਹ ਆ। ਚਲੋ ਜੀ, ਕਿੰਨੇ ਨੰਬਰ ਦਵਾਂਗੇ?
ਦਸ ਆਊਟ ਆਫ ਦਸ।
ਸੌ ਵਿੱਚ ਸੌ।
ਹੂੰ ਐਨ ਪੂਰੀਆਂ ਸਵਾਦ ਨੇ ਹੈ।
ਬਹੁਤ ਟੇਸਟੀ।
ਚਲੋ ਜੀ ਹੁਣ ਮੈਂ ਵੀ ਖਾ ਲਵਾਂ, ਮੈਨੂੰ ਵੀ ਭੁੱਖ ਲੱਗੀ ਹੈ। ਸ਼ਾਇਦ ਪਾਪਾ ਥੋੜਾ ਲੇਟ ਆਉਣਗੇ, ਉਹ ਲੇਟ ਆ ਕੇ ਖਾ ਲੈਣਗੇ। ਚਲੋ ਜੀ ਮਿਲਦੇ ਆ ਤੁਹਾਨੂੰ ਫੇਰ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ ਸਾਢੇ ਦਸ ਦਾ ਤੇ ਸਹਿਬ ਦੇ ਪਾਪਾ ਆ ਗਏ ਸੀਗੇ, ਉਹਨਾਂ ਨੇ ਕਚੌਰੀਆਂ ਖਾ ਲੀਆਂ ਤੇ ਹੁਣ ਕੁਲਫੀ ਲੱਗੇ ਹੋਏ ਖਾਣ। ਨਾ ਹਟ ਜਾ। ਤੇ ਕਚੌਰੀਆਂ ਬਹੁਤ ਟੇਸਟੀ ਬਣੀਆਂ ਸੀਗੀਆਂ ਤੇ ਆਪਣਾ ਵਰਤ ਆ ਜਿਹੜਾ ਉਹ ਵੀ ਸੰਪੂਰਨ ਹੋ ਗਿਆ ਸੀਗਾ। ਤੇ ਕਿਹੜੀ ਕਿਹੜੀਆਂ ਭੈਣਾਂ ਵਰਤ ਰੱਖਦੀਆਂ ਨੇ, ਜਰੂਰ ਦੱਸਿਓ। ਤੇ ਅੱਜ ਦਾ ਵਲੌਗ ਬਸ ਇੰਨਾ ਕੁ ਬਣਾਇਆ ਆਪਾਂ ਨੇ। ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ ਜੀ ਔਰ ਵੀਡੀਓ ਨੂੰ ਫੁੱਲ ਵਾਚ ਜਰੂਰ ਕਰਿਆ ਕਰੋ। ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, good night, take care, sweet dreams, bye bye.